ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਬਹੁਤ ਸੋਹਣੀ ਪਿਓਰ ਸ਼ਿਮਰ ਦੇ ਉੱਪਰ ਲੈ ਕੇ ਆਏ ਹਾਂ। ਜਿਸ ਹਿਸਾਬ ਦੇ ਨਾਲ ਅਕੋਰਡਿੰਗ ਟੂ ਮੌਸਮ ਹੈ ਨਾ ਵੀ ਚੇਂਜ ਹੋ ਰਿਹਾ ਵਾ, ਤਾਂ ਹੁਣ ਕਾਟਨ ਦੇ ਨਾਲੋਂ ਜਿਹੜੀ ਇਦਾਂ ਦੀਆਂ ਚੀਜ਼ਾਂ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਆ, ਕੁਝ ਡਿਫਰੈਂਟ। ਤੇ ਦਿਨ ਤਿਉਹਾਰਾਂ ਦੀ ਪੂਰੀ ਸਟਾਰਟਿੰਗ ਆ ਜੀ, ਦਿਨ ਤਿਉਹਾਰ ਆਪਣੇ ਸਾਰੇ ਆ ਰਹੇ ਨੇ, ਤਾਂ ਹਰ ਕਿਸੇ ਨੂੰ ਇਹ ਆ ਕਿ ਵਧੀਆ ਫੈਬਰਿਕ ਹੋਵੇ ਅੱਗੇ ਜਿਹੜਾ ਅਸੀਂ ਪਾ ਸਕੀਏ। ਸੋ ਜਿੱਦਾਂ ਦੇ ਵੀ ਹੁਣ ਫੈਬਰਿਕ ਸਾਰੇ ਆ ਰਹੇ ਨੇ ਤਾਂ ਬਹੁਤ ਸੁਪੀਰੀਅਰ ਆ ਰਹੇ ਨੇ ਤੇ ਵਧੀਆ ਕਲੈਕਸ਼ਨਾਂ ਆ ਰਹੀਆਂ ਨੇ। ਜਿਵੇਂ ਅੱਜ ਦੀ ਜਿਹੜੀ ਰਹੂਗੀ ਵੀਡੀਓ Cotton shimmer ਦੇ ਉੱਪਰ ਰਹੂਗੀ, ਬਹੁਤ ਸੋਹਣਾ ਬੇਸ ਆਇਆ ਤੇ ਬਾਕੀ ਜਿਵੇਂ ਮਰਜ਼ੀ ਤੁਸੀਂ ਜਿਹੜੇ ਮਰਜ਼ੀ ਮੌਸਮ 'ਚ ਇਹਨੂੰ ਪਾ ਸਕਦੇ ਹੋ। ਬਹੁਤ ਸੋਹਣੇ ਕਲਰ ਡਿਜ਼ਾਈਨ ਆਏ ਨੇ ਇਹਦੇ। ਜਿੰਨੀ ਕਲੈਕਸ਼ਨ ਰਹੂਗੀ ਸਾਰੀ ਸ਼ਿਮਰ ਦੀ ਰਹੂਗੀ, ਠੀਕ ਹੈ ਜੀ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਆਰਡਰ ਕਰਨ ਲਈ ਸਕਰੀਨ ਤੇ ਸਾਡਾ ਨੰਬਰ ਮੈਂਸ਼ਨ ਆ ਜੀ, ਜਿਹਦੇ ਉੱਪਰ ਜਾ ਕੇ ਤੁਸੀਂ ਆਰਡਰ ਕਰਨਾ ਵਾ। ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਲੈਕਸ਼ਨ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਤੇ ਬਾਕੀ ਬਹੁਤ ਪ੍ਰੀਮੀਅਮ ਬੇਸ, ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਲੈ ਕੇ ਆ ਰਹੇ ਆ। ਕਿਸੇ ਵੀ ਤਰ੍ਹਾਂ ਦੇ ਤੁਹਾਡੇ ਆਪਣੇ ਆਰਡਰਸ ਨੇ, ਤੁਸੀਂ ਥ੍ਰੈਡ ਵਰਕ ਦਾ, ਹੈਂਡ ਵਰਕ ਦਾ, ਕਿਸੇ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਤਾਂ ਤੁਸੀਂ ਆਪਣਾ ਡਿਜ਼ਾਈਨ ਭੇਜ ਕੇ ਆਪਣਾ ਖੁਦ ਦਾ ਵੀ ਡਿਜ਼ਾਈਨ ਮਤਲਬ ਕਿ ਸੂਟ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਾਕੀ ਜੋ ਰੈਡੀ ਹੋਈਆਂ ਚੀਜ਼ਾਂ ਨੇ ਉਹ ਅਸੀਂ ਨਾਲ ਦੀ ਨਾਲ ਤੁਹਾਨੂੰ ਸ਼ੋਅ ਕਰਦੇ ਰਹਿੰਦੇ ਆ। ਬਾਕੀ ਜਿਹੜੀਆਂ ਭੈਣਾਂ ਸਟਿਚਿੰਗ ਕਰਵਾ ਕੇ ਲੈਣਾ ਚਾਹੁੰਦੀਆਂ ਨੇ, ਵਿਦਆਊਟ ਸਟਿਚਿੰਗ ਲੈਣਾ ਚਾਹੁੰਦੀਆਂ ਨੇ, ਉਹ ਤਾਂ ਆਪਾਂ ਪ੍ਰੋਵਾਈਡ ਕਰਦੇ ਕਰਦੇ ਆ ਤੇ ਹਰ ਤਰ੍ਹਾਂ ਦਾ ਫੈਬਰਿਕ ਆਪਾਂ ਲੈ ਕੇ ਆਉਂਦੇ ਆ, ਠੀਕ ਹੈ ਜੀ। ਤੇ ਲੋ ਜੀ, ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਇਹ ਆਪਣੇ ਦੋ ਰੇਟਾਂ ਦੇ ਵਿੱਚ ਰਹਿਣਗੇ, ਦੋ ਰੇਟਾਂ ਦੇ ਵਿੱਚ। ਇੱਕ ਤਾਂ ਆਲ ਓਵਰ ਦਿਖਾਉਂਗੀ ਬਿਨਾਂ ਕਢਾਈ ਤੋਂ, ਠੀਕ ਹੈ। ਸੌਕ ਦਾ ਇਹਨਾਂ ਦੇ ਵਿੱਚੋਂ ਯਾਨੀ ਕਿ ਫਰਕ ਆਊਗਾ, ਇੱਕ ਦੇ ਵਿੱਚ ਆਊਗੀ ਕਢਾਈ ਤੇ ਇੱਕ ਡਿਜ਼ਾਈਨ ਰਹੂਗਾ ਵਿਦਆਊਟ ਵਿਦਆਊਟ ਕਢਾਈ ਤੋਂ, ਰਹੂਗਾ ਬੇਸ ਸ਼ਿਮਰ ਦਾ ਹੀ। ਆ ਲਓ ਜੀ, ਇਹ ਆਲ ਓਵਰ ਰਹੂਗਾ ਸੂਟ, ਆਲ ਓਵਰ ਆ, ਸ਼ਿਮਰ ਆ, ਪਿਓਰ Cotton shimmer ਆ, ਬਿਲਕੁਲ ਲਾਈਟ weight, ਬਿਲਕੁਲ ਸੌਫਟ ਵਾਲਾ। ਕੋਈ ਜਿਹੜੀਆਂ ਭੈਣਾਂ ਲਾਈਨਿੰਗ ਵਗੈਰਾ ਤੋਂ ਵੀ ਉਹ ਹੁੰਦਾ ਨਾ ਵੀ ਲਾਈਨਿੰਗ ਨਾ ਹੋਵੇ, ਕੱਪੜਾ ਸਿੰਥੈਟਿਕ ਨਾ ਹੋਵੇ, ਜੇ ਤੁਸੀਂ ਚਾਹੋ ਲਾਈਨਿੰਗ ਲਗਵਾ ਸਕਦੇ ਹੋ, ਜੇ ਤੁਸੀਂ ਸਕਿਪ ਕਰਨਾ ਚਾਹੁੰਦੇ ਹੋ ਸਕਿਪ ਵੀ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਸ਼ਿਮਰ ਦਾ ਕਲਰ ਵੀ ਬਹੁਤ ਪਿਆਰਾ ਪਰਪਲ ਸ਼ੇਡ ਦੇ ਉੱਪਰ ਆ ਤੇ ਆਲ ਓਵਰ ਇਹ ਪ੍ਰਿੰਟ ਰਹੂਗਾ, ਨਾਲ ਇਹਨਾਂ ਦੇ ਬਹੁਤ ਪਿਆਰੇ ਦੁਪੱਟੇ ਆ ਰਹੇ ਨੇ। ਪ੍ਰਾਈਸ ਵੀ ਬਹੁਤ ਜੈਨੂਅਨ ਨੇ ਕਿਉਂਕਿ ਇਹ ਸਾਰੇ ਲੈਸ ਦੇ ਵਿੱਚ ਹੁਣ ਆ ਰਹੇ ਨੇ। ਆ ਲਓ, ਜਦੋਂ ਪੂਰਾ ਜਾਣੀ ਕਿ ਸੀਜ਼ਨ ਸਟਾਰਟ ਹੋ ਗਿਆ ਤੇ ਇਹੀ ਚੀਜ਼ਾਂ ਨੇ ਪ੍ਰੀਮੀਅਮ ਬਣ ਜਾਣਾ ਵਾ, ਰੇਟਾਂ ਰੇਟ ਵੀ ਪ੍ਰੀਮੀਅਮ ਹੋ ਜਾਣੇ ਨੇ। ਬਟ ਇਸ ਟਾਈਮ ਬਹੁਤ ਵਧੀਆ ਤੁਹਾਨੂੰ ਬਹੁਤ ਸੋਹਣੇ ਰੇਟਾਂ ਦੇ ਵਿੱਚ ਮਿਲ ਰਿਹਾ ਤੇ ਬਹੁਤ ਸੋਹਣੀਆਂ ਇਹ ਚੀਜ਼ਾਂ ਮਿਲ ਰਹੀਆਂ ਨੇ। ਸੋ ਤੁਸੀਂ ਆਪਣੇ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ। ਇਹਨਾਂ ਦਾ ਪ੍ਰਾਈਸ ਤੁਹਾਨੂੰ ਸਕਰੀਨ ਤੇ ਸ਼ੋ ਹੋ ਜਾਊਗਾ। ਤੇਰਾਂ ਪਚਾਨਵੇਂ ਇਹਦਾ ਸੂਟ ਦਾ ਪ੍ਰਾਈਸ ਰਹੂਗਾ ਵਿਦ ਸ਼ਿਪਿੰਗ ਦੇ ਨਾਲ।
ਨੰਬਰ ਰਹੂਗਾ ਜੀ ਇੱਕ। ਜਿਹੜੀ ਭੈਣ ਨੇ ਇਹ ਸ਼ਾਪ ਤੋਂ ਆ ਕੇ ਲੈਣਾ ਹੋਊਗਾ ਤਾਂ ਤੇਰਾਂ ਸੌ ਦੇ ਵਿੱਚ ਤੁਹਾਡੇ ਤੁਹਾਨੂੰ ਮਿਲ ਜੂਗਾ ਜੀ, ਤੇ ਜਿਨ੍ਹਾਂ ਨੇ ਘਰ ਬੈਠਿਆਂ ਨੇ ਮੰਗਵਾਉਣਾ ਤਾਂ ਤੁਸੀਂ ਤੇਰਾਂ ਪਚਾਨਵੇਂ ਦੇ ਵਿੱਚ ਆਪਣਾ ਇਹ ਵਾਲਾ ਸੂਟ ਘਰ ਤੱਕ ਮੰਗਵਾ ਸਕਦੇ ਹੋ। ਆ ਲਓ ਜੀ, ਨੈਕਸਟ ਵਾਲਾ ਜਿਹੜਾ ਇਹ ਹੈਗਾ, ਇਹਦੇ ਵਿੱਚ ਕਲਰ ਉਹ ਰਹੂਗਾ ਬਲੈਕ। ਲਓ ਜੀ, ਬਲੈਕ ਕਲਰ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਨਾਲ ਇਹਦੇ ਸੇਮ ਰਹੂਗਾ ਜੀ ਵਿਸਕੋਸ ਮਸਲੀਨ ਦਾ ਦੁਪੱਟਾ। ਲਓ, ਦੁਪੱਟੇ ਪੂਰੇ ਖੁੱਲੇ ਡੁੱਲੇ ਆ, ਬਹੁਤ ਸੋਹਣੇ ਦੁਪੱਟੇ ਲੱਗੇ ਆ, ਸੌਫਟਨੈਸ ਬਹੁਤ ਜ਼ਿਆਦਾ ਦੁਪੱਟਿਆਂ ਦੇ ਵਿੱਚ ਤੇ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ ਦੁਪੱਟਿਆਂ ਦੀ। ਬਲੈਕ ਕਲਰ ਹੈ ਜੀ, ਨੰਬਰ ਰਹੂਗਾ ਜੀ ਦੋ, ਦੋ ਨੰਬਰ ਇਹ ਸੂਟ ਰਹੂਗਾ। ਥਰਡ ਕਲਰ ਵੀ ਇਹਦਾ ਬਹੁਤ ਸੋਹਣਾ ਤੇ ਬਹੁਤ ਹੀ ਰੇਅਰ ਜਿਹਾ ਕਲਰ ਆ ਇਹ ਜਿਹੜਾ ਆਉਂਦਾ ਹੈ। ਹਰ ਇਹ ਵਾਲਾ ਬਲੂ ਕਲਰ ਯਾਨੀ ਕਿ ਹਰ ਸੈੱਟ ਦੇ ਵਿੱਚ ਤੁਹਾਨੂੰ ਨਹੀਂ ਮਿਲੂਗਾ। ਇਹ ਬੇਬੀ ਬਲੂ ਜਿਹਾ ਕਲਰ ਆ ਜਾਂਦਾ, ਬਹੁਤ ਪਿਆਰਾ ਜਿਹਾ, ਨਾ ਇਹ ਲਵੈਂਡਰ ਟੋਨ ਤੇ ਆ, ਨਾ ਇਹ ਪ੍ਰੋਪਰ ਬਲੂ ਟੋਨ ਦੇ ਉੱਪਰ ਆ। ਆ ਲਓ, ਤਿੰਨੇ ਦੇ ਤਿੰਨੇ ਹੀ ਕਲਰ ਇਹ ਵਾਲੇ ਬਹੁਤ ਸੋਹਣੇ ਆ, ਬਹੁਤ ਪਿਆਰੇ ਆ ਤੇ ਸਾਰੇ ਸੂਟ ਆਲ ਓਵਰ ਤੁਹਾਨੂੰ ਮਿਲ ਰਿਹਾ, ਪ੍ਰੋਪਰ ਕੱਟ ਮਿਲ ਰਹੀ ਆ, ਬਹੁਤ ਸੋਹਣੀ, ਬਹੁਤ ਪਿਆਰੀ ਤੇ ਨਾਲ ਬਹੁਤ ਹੀ ਪਿਆਰੇ ਮਸਲੀਨ ਦੇ ਮਿਲ ਰਹੇ ਆ ਜੀ ਦੁਪੱਟੇ। ਆ ਲਓ, ਦੁਪੱਟਿਆਂ ਦੀ ਲੁੱਕ ਵਾਈਜ਼, ਸੂਟ ਵਾਈਜ਼ ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੀ। ਸੋ ਤੁਸੀਂ ਫਟਾਫਟ ਸਕਰੀਨਸ਼ਾਟ ਲੈਣਾ ਤੇ ਆਰਡਰ ਕਰਨਾ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ। ਬਹੁਤ ਸੋਹਣੇ ਖੁੱਲੇ ਡੁੱਲੇ ਦੁਪੱਟੇ ਲੱਗੇ ਹੋਏ ਨੇ, ਕਿਸੇ ਚੀਜ਼ ਦੀ ਕੋਈ ਉਹ ਨਹੀਂ ਹੈਗੀ। ਪ੍ਰਿੰਟਿੰਗ ਬਹੁਤ ਸੋਹਣੀ ਆ ਦੁਪੱਟਿਆਂ ਦੀ, ਕਲਰ ਕੰਬੀਨੇਸ਼ਨ ਬਹੁਤ ਪਿਆਰੇ ਆਏ ਨੇ। ਨੰਬਰ ਰਹੂਗਾ ਜੀ ਤਿੰਨ, ਤਿੰਨ ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਇਹ ਸੇਮ ਸੇਮ ਮਤਲਬ ਕਿ ਸਾਰਾ ਫੈਬਰਿਕ ਰਹੂਗਾ, ਸੇਮ ਸ਼ਿਮਰ ਦੇ ਉੱਪਰ ਹੀ ਇਹ ਰਹੂਗਾ ਬੇਸ ਇਹਦਾ, ਇਹਦੀ ਬਸ ਪ੍ਰਿੰਟਿੰਗ ਆ ਜਿਹੜੀ ਉਹ ਚੇਂਜ ਹੋ ਜਾਊਗੀ। ਆ ਲਓ ਜੀ, ਇਦਾਂ ਰਹੂਗਾ ਇਹਦਾ ਪ੍ਰਿੰਟ। ਲਾਈਟ ਜਿਹਾ ਬਿਲਕੁਲ ਹੀ ਪਿਆਰਾ ਜਿਹਾ ਮਸਟਰਡ ਸ਼ੇਡ ਆ ਇਹ, ਮਹਿੰਦੀਆ ਮਸਟਰਡ ਜੀ ਟੋਨ ਦੇ ਉੱਪਰ ਆ। ਪ੍ਰਿੰਟਿੰਗ ਇਹਦੀ ਵੀ ਬਹੁਤ ਪਿਆਰੀ ਆ, ਨਾਲ ਇਹਦੇ ਵੀ ਸੇਮ ਆ ਰਿਹਾ ਮਸਲੀਨ ਦਾ ਹੀ ਦੁਪੱਟਾ। ਆ ਲਓ ਜੀ, ਮਸਲੀਨ ਦਾ ਦੁਪੱਟਾ ਵਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਲੱਗਿਆ ਹੋਇਆ। ਸੋ ਫਟਾਫਟ ਸਕਰੀਨਸ਼ਾਟ ਲੈਣੀਆਂ ਨੇ ਲੈਣੇ ਨੇ ਜਿੰਨਾ ਭੈਣਾਂ ਨੂੰ ਇਹ ਚਾਹੀਦਾ, ਕਿਉਂਕਿ ਜਿਹੜੀਆਂ ਇਹ ਲੈਸ ਚੀਜ਼ਾਂ ਆ ਰਹੀਆਂ ਬਹੁਤ ਲਿਮਟਿਡ ਜਿਹੀਆਂ ਹੀ ਆ ਰਹੀਆਂ ਨੇ, ਜ਼ਿਆਦਾ ਸਟਾਕ ਨਹੀਂ ਆ ਰਿਹਾ ਹੈਗਾ ਵੀ ਰਿਪੀਟ ਟੂ ਰਿਪੀਟ ਆ ਜਾਊਗਾ। ਜਸਟ ਇਹ ਇੱਕ ਇੱਕ ਵਾਰੀ ਮਸਾਂ ਮਿਲ ਰਿਹਾ, ਜਾਣੀ ਕਿ ਇਹਦੇ ਵਿੱਚ ਵੀ ਤੁਹਾਨੂੰ ਸੇਮ ਡਿਜ਼ਾਈਨ ਦੇ ਵਿੱਚ ਤਿੰਨ ਕਲਰ ਮਿਲਣਗੇ, ਤਿੰਨੇ ਹੀ ਕਲਰ ਬਹੁਤ ਪਿਆਰੇ ਰਹਿਣਗੇ, ਬਹੁਤ ਸੋਹਣੇ ਰਹਿਣਗੇ ਇਹਦੇ।
ਆ ਲਓ ਜੀ, ਤਿੰਨੋਂ ਹੀ ਕਲਰ ਬਹੁਤ ਪਿਆਰੇ ਨੇ, ਬਹੁਤ ਸੋਹਣੇ ਆ। ਇਹ ਪਰਪਲ ਪੀਚ ਜਿਹੀ ਟੋਨ ਦੇ ਉੱਪਰ ਹੈ, ਇਹ ਵੀ ਕਲਰ ਬਹੁਤ ਪਿਆਰਾ ਵਾ। ਨਾਲ ਇਹਦੇ ਵੀ ਸੇਮ ਆ ਰਿਹਾ ਜੀ ਮਸਲੀਨ ਦਾ ਹੀ ਦੁਪੱਟਾ। ਕੁਆਲਿਟੀ ਬਹੁਤ ਜ਼ਿਆਦਾ ਪ੍ਰੀਮੀਅਮ ਆ ਤੇ ਬਹੁਤ ਜ਼ਿਆਦਾ ਫਾਈਨ ਆ ਸੂਟਾਂ ਦੀ। ਸੋ ਇਹ ਰੇਂਜ ਦੇ ਵਿੱਚ ਇਹ ਸੂਟ ਨਹੀਂ ਮਿਲਣੇ, ਨੈਕਸਟ ਟਾਈਮ ਸ਼ਾਇਦ ਨਾ ਮਿਲਣ ਜੀ, ਕਿਉਂਕਿ ਮੈਂ ਦੱਸ ਰਹੀ ਹਾਂ ਕਿ ਲੈਸ ਦੇ ਉੱਪਰ ਬਹੁਤ ਸਾਰੀਆਂ ਚੀਜ਼ਾਂ ਆ ਰਹੀਆਂ ਨੇ। ਸੋ ਲੈਸ ਦੇ ਵਿੱਚ ਮਿਲ ਵੀ ਬਹੁਤ ਘੱਟ ਰਹੀਆਂ ਨੇ, ਇੱਕ ਇੱਕ ਦੋ ਦੋ ਸੈੱਟ ਮਸਾਂ ਪ੍ਰੋਵਾਈਡ ਹੋ ਰਹੇ ਨੇ। ਸੋ ਫਟਾਫਟ ਸਕਰੀਨਸ਼ਾਟ ਲੈ ਕੇ ਆਪਣੇ ਫਾਇਦੇ ਕਰ ਸਕਦੇ ਹੋ। ਨੰਬਰ ਰਹੂਗਾ ਪੰਜ, ਪੰਜ ਨੰਬਰ ਸੂਟ ਰਹੂਗਾ। ਪ੍ਰਾਈਸ ਸਿਰਫ ਹੈਗਾ ਤੇਰਾਂ ਪਚਾਨਵੇਂ, ਤੇਰਾਂ ਸੌ ਪਚਾਨਵੇਂ ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋਊਗਾ। ਜਿੰਨਾ ਵੀ ਭੈਣਾਂ ਨੂੰ ਚਾਹੀਦੇ ਨੇ ਫਟਾਫਟ ਸਕਰੀਨਸ਼ਾਟ ਲੈ ਲਓ, ਇੱਕ ਲੈ ਲਓ, ਦੋ ਲੈ ਲਓ, ਚਾਰ ਲੈ ਲਓ, ਜਿੰਨੇ ਚਾਹੀਦੇ ਨੇ ਉਨੇ ਸੂਟ ਤੁਸੀਂ ਆਪਣੇ ਲੈ ਸਕਦੇ ਹੋ। ਆ ਲਓ ਜੀ, ਨੈਕਸਟ ਵਾਲਾ ਇਹਦੇ ਵਿੱਚ ਕਲਰ ਮਿਲੂਗਾ ਤੁਹਾਨੂੰ ਸਕਾਈ ਬਲੂ ਕਲਰ, ਇਹ ਵੀ ਕਲਰ ਬਹੁਤ ਪਿਆਰਾ ਵਾ। ਠੀਕ ਹੈ ਜੀ, ਨਾਲ ਇਹਦੇ ਸੇਮ ਰਹੂਗਾ ਜੀ ਮਸਲੀਨ ਦਾ ਹੀ ਦੁਪੱਟਾ, ਬਹੁਤ ਪਿਆਰਾ ਪੂਰਾ ਖੁੱਲਾ ਡੁੱਲਾ ਦੁਪੱਟਾ ਮਿਲ ਰਿਹਾ, ਬਹੁਤ ਸੋਹਣਾ। ਨੰਬਰ ਹੈਗਾ ਜੀ ਸੂਟ ਦਾ ਛੇ। ਇਹ ਦੋ ਸੈੱਟ ਤਾਂ ਆਏ ਨੇ ਵਿਦਆਊਟ ਵਰਕ ਆਲ ਓਵਰ। ਤੇਰਾਂ ਪਚਾਨਵੇਂ ਇਹਨਾਂ ਦਾ ਪ੍ਰਾਈਸ ਆ, ਰਿਪੀਟ ਵੀ ਕਰ ਰਹੀ ਆ, ਸਕਰੀਨ ਤੇ ਵੀ ਸ਼ੋ ਹੋ ਰਿਹਾ। ਜਿਹੜੇ ਮੈਂ ਹੁਣ ਤੁਹਾਨੂੰ ਦਿਖਾਉਂਗੀ, ਇਹ ਦਿਖਾਉਂਗੀ ਵਰਕ ਲੈ। ਜਿਹੜੀਆਂ ਭੈਣਾਂ ਥੋੜਾ ਜਿਹਾ ਵਧੀਆ ਹੋਰ ਵੀ ਇਦੋਂ ਵੀ ਕੁਝ ਵਧੀਆ ਲੈਣਾ ਚਾਹੁੰਦੀਆਂ ਨੇ, ਵਰਕ ਵੀ ਹੋਵੇ ਬਾਹਰ ਅੰਦਰ, ਜਦ ਕਿ ਛੋਟੇ ਮੋਟੇ ਤੁਸੀਂ ਕਿਸੇ ਫੰਕਸ਼ਨ ਤੇ ਵੀ ਪਾਉਣੇ ਆ ਨਾ, ਕਿਉਂਕਿ ਇਹਦਾ ਬੇਸ ਵੀ ਬਹੁਤ ਸੋਹਣਾ ਸ਼ਾਈਨ ਵਾਲਾ ਵਾ, ਸ਼ਿਮਰ ਦਾ ਸਾਰਾ ਇਹ ਹੈਗਾ ਜੀ ਸੂਟ, ਬਹੁਤ ਸੋਹਣਾ, ਬਿਲਕੁਲ ਮਸਲੀਨ ਜਿਵੇਂ ਆਪਾਂ ਕਹਿ ਦਈਏ ਨਾ ਮਸਲੀਨ ਸ਼ਿਮਰ ਦਾ ਬੇਸ ਹੋਵੇ ਉਦਾਂ ਦਾ। ਇਹ ਲਾਈਨਿੰਗ ਦੀ ਰਿਕੁਆਇਰ ਇਹਨੂੰ ਰਹੂਗੀ, ਇਹਦੀ ਸ਼ਰਟ ਦੇ ਨੀਚੇ ਤੁਹਾਨੂੰ ਲਾਈਨਿੰਗ ਲਗਵਾਉਣੀ ਪੈਣੀ ਹੈ ਜੀ, ਲਾਈਨਿੰਗ ਜ਼ਰੂਰ ਲੱਗੂਗੀ, ਬਟ ਲਾਈਨਿੰਗ ਨਾਲ ਹੀ ਸੂਟ ਦੀ ਗ੍ਰੇਸ ਆਉਣੀ ਆ। ਜਿਵੇਂ ਮਰਜ਼ੀ ਕਿਸੇ ਫੰਕਸ਼ਨ ਤੇ ਵੀ ਤੁਸੀਂ ਪਾ ਸਕਦੇ ਹੋ। ਦੋ ਕਲਰ ਨੇ, ਦੋਨੇ ਹੀ ਕਲਰ ਬਹੁਤ ਪਿਆਰੇ ਨੇ ਇਹਦੇ। ਸਾਰੇ ਸੂਟ ਦੇ ਫਰੰਟ ਦੇ ਉੱਪਰ ਤੁਹਾਨੂੰ ਵਰਕ ਵੀ ਮਿਲ ਰਿਹਾ, ਪ੍ਰਿੰਟਿੰਗ ਵੀ ਮਿਲ ਰਹੀ ਆ, ਬਹੁਤ ਪਿਆਰੀ, ਬਹੁਤ ਸੋਹਣੀ। ਤੇ ਪੱਲੇ ਦੇ ਉੱਪਰ ਵੀ ਦੇਖੋ ਬਹੁਤ ਸੋਹਣਾ ਸਾਰਾ ਇਹਦਾ ਜਿਹੜਾ ਪੱਲੇ ਦਾ ਡਿਜ਼ਾਈਨ ਆ, ਪ੍ਰਿੰਟਿੰਗ ਹੋਈ ਆ, ਉਹ ਵੀ ਬਹੁਤ ਪਿਆਰਾ ਵਾ। ਠੀਕ ਹੈ ਜੀ, ਨਾਲ ਇਹਦੀ ਜਿਹੜੀ ਬਾਟਮ ਆ ਰਹੀ ਆ ਉਹ ਕਾਟਨ ਦੀ ਆ ਰਹੀ ਆ, ਇਹਦੇ ਥੱਲੇ ਕੋਈ ਲਾਈਨਿੰਗ ਰਿਕੁਆਇਰ ਨਹੀਂ ਹੈਗੀ। Printed, self printed same bottom ਰਹੂਗੀ ਇਹਦੇ ਨਾਲ ਦੀ ਹੋਈ, ਕਾਟਨ ਦੀ ਬਾਟਮ ਰਹੂਗੀ, ਵਿਸਕੋਸ ਮਸਲੀਨ ਸ਼ਿਮਰ ਦੀ ਰਹੂਗੀ ਸ਼ਰਟ। ਬਹੁਤ ਸੋਹਣਾ ਬੇਸ ਆ ਸ਼ਰਟ ਦਾ ਤੇ ਬਹੁਤ ਸੋਹਣਾ ਬਾਟਮ ਦਾ, ਯਾਨੀ ਕਿ ਸ਼ਰਟ ਦੇ ਨੀਚੇ ਲਾਈਨਿੰਗ ਹਲਕੀ ਜਿਹੀ ਤੁਹਾਨੂੰ ਲਗਵਾਉਣੀ ਪੈਣੀ ਆ। ਇਹਦੇ ਨਾਲ ਜਿਹੜਾ ਦੁਪੱਟਾ ਆ ਰਿਹਾ ਉਹ ਵੀ ਵਿਸਕੋਸ ਮਸਲੀਨ ਦਾ ਆ ਰਿਹਾ।
ਆ ਲਓ ਜੀ, ਵਿਸਕੋਸ ਮਸਲੀਨ ਦਾ ਦੁਪੱਟਾ ਬਹੁਤ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ ਇਦਾਂ ਰਹੂਗਾ ਜੀ ਦੁਪੱਟਾ ਇਹ। ਠੀਕ ਹੈ ਜੀ, ਪੂਰਾ ਖੁੱਲਾ ਡੁੱਲਾ ਦੁਪੱਟਾ ਵਾ। ਨੰਬਰ ਰਹੂਗਾ ਸੱਤ ਤੇ ਇਹਦੇ ਵਿੱਚ ਕਲਰ ਤੁਹਾਨੂੰ ਦੋ ਮਿਲ ਜਾਣਗੇ। ਦੋ ਕਲਰ ਆਪਣੇ ਕੋਲ ਇਹਦੇ ਆਏ ਨੇ, ਦੋਨੇ ਹੀ ਕਲਰ ਬਹੁਤ ਪਿਆਰੇ ਆਏ ਨੇ। ਪ੍ਰਾਈਸ ਇਹਨਾਂ ਦਾ ਉਹਨਾਂ ਨਾਲੋਂ ਸੌ ਪਲੱਸ ਰਹੂਗਾ। ਉਹ ਵਾਲੇ ਸੀਗੇ ਜੀ ਤੇਰਾਂ ਪਚਾਨਵੇਂ, ਇਹ ਵਾਲਾ ਰਹੂਗਾ ਚੌਦਾਂ ਪਚਾਨਵੇਂ। ਆ ਲਓ ਜੀ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਸੋ ਜਿਹੜਾ ਵੀ ਪੀਸ ਤੁਹਾਨੂੰ ਚਾਹੀਦਾ ਹੋਇਆ, ਤੁਸੀਂ ਫਟਾਫਟ ਸਕਰੀਨਸ਼ਾਟ ਲੈ ਲਿਓ। ਸੇਮ ਸਾਰੀ ਸ਼ਿਮਰ ਦੇ ਉੱਪਰ ਸ਼ਰਟ ਰਹੂਗੀ, ਸਾਰੇ ਵਰਕ ਰਹੂਗਾ, ਗਲੇ ਦੇ ਉੱਪਰ ਵਰਕ ਮਿਲ ਰਿਹਾ, ਪੱਲੇ ਦੇ ਉੱਪਰ ਬਹੁਤ ਸੋਹਣੀ ਪ੍ਰਿੰਟਿੰਗ ਆ ਰਹੀ ਆ ਤੇ ਵਰਕ ਆ ਰਿਹਾ, ਨਾਲ ਸੇਮ ਸੈਲਫ ਪ੍ਰਿੰਟਡ ਬਾਟਮ ਮਿਲ ਰਹੀ ਆ, ਬਹੁਤ ਸੋਹਣੀ, ਬਹੁਤ ਹੀ ਪਿਆਰੀ ਜਿਹੀ। ਤੇ ਨਾਲ ਇਹਦੇ ਆ ਰਿਹਾ ਵਿਸਕੋਸ ਮਸਲੀਨ ਦਾ ਦੁਪੱਟਾ। ਆ ਲਓ ਜੀ, ਵਿਸਕੋਸ ਮਸਲੀਨ ਦਾ ਦੁਪੱਟਾ ਜੀ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਸੋ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਦੋਨੇ ਕਲਰ ਬਹੁਤ ਪਿਆਰੇ ਨੇ, ਬਹੁਤ ਹੀ ਸੋਹਣੇ ਨੇ। ਨੰਬਰ ਰਹੂਗਾ ਅੱਠ, ਅੱਠ ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਸੈੱਟ ਵੀ ਸੇਮ ਆ, ਰਸ਼ੀਆ ਬ੍ਰਾਂਡ ਦਾ ਰਹੂਗਾ, ਬਹੁਤ ਪਿਆਰਾ, ਬਹੁਤ ਸੋਹਣਾ। ਇਹ ਵੀ ਸਾਰਾ ਸ਼ਿਮਰ ਦੇ ਉੱਪਰ ਆ, ਸ਼ਿਮਰ ਦੀ ਇਹਦੀ ਸ਼ਰਟ ਰਹੂਗੀ, Cotton shimmer ਦਾ ਸਾਰਾ ਬੇਸ ਰਹੂਗਾ। ਆ ਲਓ ਜੀ, ਇਦਾਂ ਰਹੂਗਾ ਇਹਦਾ ਪੱਲੇ ਦਾ ਡਿਜ਼ਾਈਨ, ਬਹੁਤ ਪਿਆਰਾ, ਬਹੁਤ ਸੋਹਣਾ। ਫਰੰਟ ਸਾਰਾ ਤੁਹਾਨੂੰ ਵਰਕ ਮਿਲੂਗਾ, ਸਾਈਡਾਂ ਤੇ ਤੁਹਾਨੂੰ ਪ੍ਰਿੰਟਿੰਗ ਮਿਲਣ ਜਾ ਰਹੀ ਹੈ, ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ ਜਿਹੀ। ਤੇ ਨਾਲ ਇਹਦੇ ਸੇਮ ਰਹੂਗੀ ਸੈਲਫ ਪ੍ਰਿੰਟਡ ਬਾਟਮ। ਆ ਲਓ ਜੀ, ਸੈਲਫ ਪ੍ਰਿੰਟ ਬਾਟਮ ਰਹੂਗੀ, ਬਹੁਤ ਸੋਹਣੀ, ਬਹੁਤ ਹੀ ਪਿਆਰੀ ਜਿਹੀ। ਸੇਮ ਪ੍ਰਿੰਟ ਸ਼ਰਟ ਨਾਲ ਦਾ ਬਾਟਮ ਦੇ ਉੱਤੇ ਵੀ ਆਊਗਾ ਤੇ ਨਾਲ ਇਹਦੇ ਸੇਮ ਰਹੂਗਾ ਵਿਸਕੋਸ ਮਸਲੀਨ ਦਾ ਦੁਪੱਟਾ। ਆ ਲਓ ਜੀ, ਵਿਸਕੋਸ ਮਸਲੀਨ ਦਾ ਦੁਪੱਟਾ। ਦੁਪੱਟੇ ਵੀ ਪੂਰੇ ਖੁੱਲੇ ਡੁੱਲੇ ਸਾਰੇ ਬਹੁਤ ਪਿਆਰੇ ਦੁਪੱਟੇ, ਚਾਹੇ ਤੁਸੀਂ ਪਹਿਲਾਂ ਵਾਲੇ ਸੂਟਾਂ ਵਾਲੇ ਦੇਖ ਲਓ, ਚਾਹੇ ਇਹ ਵਾਲੇ ਦੇਖ ਲਓ, ਬਹੁਤ ਸੋਹਣੇ ਦੁਪੱਟੇ ਲੱਗੇ ਹੋਏ ਨੇ। ਫੈਬਰਿਕ ਪੂਰਾ ਫਾਈਨ ਆ, ਜਸਟ ਇਹਦੇ ਉੱਤੇ ਤੁਹਾਨੂੰ ਵਰਕ ਮਿਲ ਰਿਹਾ, ਉਹ ਵਾਲੇ ਸੂਟਾਂ ਤੇ ਵਰਕ ਨਹੀਂ, ਉਹਦੇ ਕਰਕੇ ਇਹਨਾਂ 'ਚ ਸੌ ਦੀ ਕੰਪੈਰੀਜ਼ਨ ਆ ਰਿਹਾ। ਬਾਕੀ ਸਾਰੀ ਚੀਜ਼ ਤੁਹਾਨੂੰ ਫੈਬਰਿਕ ਵਗੈਰਾ ਬਿਲਕੁਲ ਫਾਈਨ ਕੁਆਲਿਟੀ ਦੇ ਨਾਲ ਬਹੁਤ ਸੋਹਣਾ ਸੁਪਰ ਫੈਬਰਿਕ ਮਿਲ ਰਿਹਾ। ਠੀਕ ਹੈ ਜੀ, ਇਹ ਵੀ ਕਲਰ ਬਹੁਤ ਪਿਆਰਾ ਵਾ। ਇਹਦਾ ਨੰਬਰ ਰਹੂਗਾ ਜੀ ਨੌ, ਨੌ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ ਸੇਮ ਡਿਜ਼ਾਈਨ ਦੇ ਵਿੱਚ, ਸੇਮ ਡਿਜ਼ਾਈਨ ਦੇ ਵਿੱਚ ਕਲਰ ਤਿੰਨ ਮਿਲਣਗੇ, ਤਿੰਨੋਂ ਹੀ ਕਲਰ ਬਹੁਤ ਪਿਆਰੇ ਰਹਿਣਗੇ।
ਆ ਲਓ ਜੀ, ਇਹ ਵਾਲਾ ਹੈਗਾ ਇਹਦਾ second colour, lavender purple shade ਆ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਨਾਲ ਸੇਮ ਆ ਰਹੀ ਆ ਸੈਲਫ ਪ੍ਰਿੰਟਡ ਇਹਦੀ ਬਾਟਮ। ਸੇਮ ਵਿਸਕੋਸ ਮਸਲੀਨ ਦਾ ਇਹਦਾ ਦੁਪੱਟਾ ਵਾ, ਬਹੁਤ ਪਿਆਰਾ, ਬਹੁਤ ਸੋਹਣਾ। ਮੈਂ ਬਾਰ-ਬਾਰ ਰਿਪੀਟ ਕਰ ਹੀ ਰਹੀ ਹਾਂ ਕਿ ਦੁਪੱਟੇ ਸਾਰੇ ਬਹੁਤ ਸੋਹਣੇ, ਡਿਜੀਟਲ ਤੇ ਪੂਰੇ ਖੁੱਲੇ ਡੁੱਲੇ ਤੁਹਾਨੂੰ ਮਿਲ ਰਿਹਾ ਤੇ ਪ੍ਰਾਈਸ ਕੁਝ ਵੀ ਨਹੀਂ ਮਿਲ ਰਿਹਾ। ਜਿਸ ਹਿਸਾਬ ਦੇ ਨਾਲ ਸੂਪਾਂ ਸੂਟਾਂ ਦੀ ਕੁਆਲਿਟੀ ਆ, ਬਹੁਤ ਜ਼ਿਆਦਾ ਫਾਈਨ ਨੇ। ਸਾਰੇ ਅਠਾਰਾਂ ਸਾਢੇ ਅਠਾਰਾਂ ਸੌ ਦੀ ਰੇਂਜ ਵਾਲੇ ਸੂਟ ਨੇ ਜਿਹੜੇ ਬਹੁਤ ਜ਼ਿਆਦਾ ਲੈਸ ਦੇ ਵਿੱਚ ਆਪਣੇ ਕੋਲੇ ਆਏ ਨੇ। ਨੰਬਰ ਇਹਦਾ ਰਹੂਗਾ ਜੀ ਦਸ। ਨੈਕਸਟ ਵਾਲਾ ਜਿਹੜਾ ਪੀਸ ਇਹਦੇ ਵਿੱਚ ਰਹੂਗਾ, ਉਹ ਰਹੂਗਾ ਗ੍ਰੇ ਕਲਰ। ਨੈਕਸਟ ਵਾਲਾ ਰਹੂਗਾ ਜੀ ਗ੍ਰੇ ਕਲਰ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ। ਇਹ ਸਰਦਾਰੀ ਜਿਹਾ ਆ ਗਿਆ, ਜਿਹੜੀ ਮਰਜ਼ੀ ਇਸ ਚ ਪਾ ਸਕਦੇ ਹੋ। ਜੇ ਤੁਸੀਂ ਆਪਣੀ ਮੰਮੀ ਲਈ, ਕਿਸੇ ਲਈ ਗਿਫਟ ਵੀ ਹੈ ਨਾ ਦੇਣਾ ਚਾਹੁੰਦੇ ਹੋ ਸੂਟ, ਤਾਂ ਕਲਰ ਵੀ ਬਹੁਤ ਸੋਹਣਾ, ਪ੍ਰਿੰਟਿੰਗ ਵੀ ਬਹੁਤ ਸੋਹਣੀ ਆ, ਕੱਪੜਾ ਤਾਂ ਹੈ ਹੀ ਬਹੁਤ ਜ਼ਿਆਦਾ super. Same self printed bottom ਦੇ ਨਾਲ ਆ, ਨਾਲ ਸੇਮ ਹੈਗਾ ਵਿਸਕੋਸ ਮਸਲੀਨ ਦਾ ਦੁਪੱਟਾ। ਆ ਲਓ ਜੀ, ਬਹੁਤ ਸੋਹਣਾ, ਬਹੁਤ ਪਿਆਰਾ ਨਾਲ ਦੁਪੱਟਾ ਲੱਗਿਆ ਹੋਇਆ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲਾ ਚਾਹੀਦਾ ਸੂਟ ਤਾਂ ਲੈ ਸਕਦੇ ਹੋ। ਥਰਡ ਕਲਰ ਆ, ਬਹੁਤ ਹੀ ਪਿਆਰਾ। ਨੰਬਰ ਰਹੂਗਾ ਜੀ ਗਿਆਰਾਂ, ਗਿਆਰਾਂ ਨੰਬਰ ਇਹ ਸੂਟ ਰਹੂਗਾ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਜਿਹੜਾ ਵੀ ਸੂਟ ਤੁਹਾਨੂੰ ਪਿਆਰਾ ਲੱਗਿਆ, ਸੋਹਣਾ ਲੱਗਿਆ, ਫਟਾਫਟ ਕਰ ਲਿਓ। ਚਾਰ ਸੈੱਟ ਤੁਹਾਨੂੰ ਦਿਖਾਏ ਨੇ, ਚਾਰੇ ਦੇ ਚਾਰੇ ਸੁਪਰ ਨੇ। ਇਸ ਤੋਂ ਉੱਪਰ ਆਪਣੇ ਕੋਲ ਕੁਝ ਵੀ ਨਹੀਂ, ਕਿਉਂਕਿ ਬਹੁਤ ਹੀ ਘੱਟ ਪਿੱਛੇ ਮਿਲ ਰਹੇ ਨੇ, ਕਿਉਂਕਿ ਇੰਨੀ ਜ਼ਿਆਦਾ ਲੈਸ ਆ ਚੁੱਕੀ ਹੈ ਇਹਨਾਂ ਸੂਟਾਂ ਦੇ ਵਿੱਚ, ਤਾਂ ਪੂਰੀ ਜਾਣੀ ਕਿ ਹਰ ਕਿਸੇ ਨੂੰ ਆ ਵੀ ਅਸੀਂ ਬਾਈ ਕਰੀਏ, ਅਸੀਂ ਲਈਏ, ਸਾਡੇ ਕੋਲ ਪਹੁੰਚਣ। ਠੀਕ ਹੈ ਜੀ। ਸੋ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰਕੇ ਫਟਾਫਟ ਆਪਣਾ ਸੂਟ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ। ਜਿਹੜੀਆਂ ਭੈਣਾਂ ਫਸਟ ਵਾਰ ਚੈਨਲ ਤੇ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ, ਨਵੀਂ ਸੋਹਣੀ ਜੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।